ਪਲਤ ਮੁਖ ਊਜਲ ਹੋਈ ਹੈ।
ਵਕੀਲ ਸਾਹਿਬ ਨੇ ਪੰਪ ਤੇ ਤਾਂ ਕਿ ਕੱਚਾ ਕੇਲਾ ਦੁੱਧ ਨਾਲ ਖਾਣਾ ਚਾਹੀਦਾ, ਇਹਦੇ ਬਾਹਲੇ ਬੈਨੀਫਿਟ ਨੇ। ਬੈਨੀਫਿਟ ਤੁਹਾਨੂੰ ਪਤਾ ਹੀ ਹੈ। ਮਟਰਾਂ ਦੀ ਸੇਵਾ ਚੱਲ ਰਹੀ ਹੈ। ਹੈਂ? ਮੇਰਾ ਕੰਮ ਪੂਰਾ ਉਹ ਤੇ ਚੱਲ ਰਿਹਾ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਆਪਣੇ ਮਾਨਸਾ ਕੋਟ ਵਿੱਚ ਹੋ ਗਿਆ ਤੇ ਮਹਾਰਾਜ ਦੀ ਸਵਾਰੀ ਆ ਗਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਲਤ ਮੁਖ ਊਜਲ ਹੋਈ ਹੈ। ਜੈ ਹਰ ਸਿਮਰਨ ਭਇਆ, ਤੈ ਉਪਾਦ ਗਤ ਕੀਨੀ। ਬਡ ਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਬੜ ਭਾਗੀ ਹਰ ਜਪਨਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ।
ਆ ਗਏ।
ਸੁਣੈ ਸਰਬ ਗੁਣਾ ਕੇ ਗਾਹ, ਸੁਣੈ ਸੇਖ ਪੀਰ ਪਾਤਸ਼ਾਹ। ਸੁਣੈ ਅੰਧੇ ਪਾਵੈ ਰਾਹ, ਸੁਣੈ ਹਾਥ ਵਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਲਿਖਣ ਹਾਰ, ਮੰਨੇ ਕਾ ਵਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਾਸੋਂ ਪਰਟ ਜਾਏ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ।
ਇੱਧਰ ਲੰਗਰ ਦਾ ਪ੍ਰਬੰਧ ਹੈ।
ਮੇਰਾ ਨਾਮ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ, ਐਸਾ
ਮੈਂ ਤੁਹਾਡਾ ਤਾਂ ਬਣਾਵਾਂ, ਹੋਰ ਦਾ ਤਾਂ ਨਹੀਂ ਬਣਦਾ। ਮੈਂ ਤੇ ਐਡਵੋਕੇਟ ਗੋਰਾ ਥਿੰਦ ਸਾਹਿਬ ਅਸੀਂ ਲਿਆਉਣੇ ਆ ਕੇਲੇ ਦੇ ਬੂਟੇ, ਕਿਉਂਕਿ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ ਤੇ ਫਿਰ ਉਹਨਾਂ ਦੀ ਜ਼ਰੂਰਤ ਹੈ। ਸਾਡੇ ਸਰਦਾਰ ਬਲਦੇਵ ਸਿੰਘ ਪਹੁੰਚ ਚੁੱਕੇ ਨੇ, ਠੀਕ ਹੈ ਜੀ। ਤੇ ਇੱਧਰ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ, ਪੂਰਾ ਸ਼ਾਂਤੀ, ਮਨ ਨੂੰ ਸ਼ਾਂਤੀ ਹੈ ਪੂਰੀ ਇੱਥੇ। ਆ ਤੁਸੀਂ, ਮੈਂ ਚਾਬੀ ਚੱਕ ਲਿਆ, ਮੈਂ ਆ ਗਿਆ।
ਅਸੀਂ ਪਹੁੰਚ ਗਏ ਨਰਸਰੀ, ਧਰਮਾ ਗ੍ਰੀਨ ਨਰਸਰੀ। ਇੱਥੋਂ ਪੁੱਛਦੇ ਹਾਂ ਜੇ ਬੂਟੇ ਹੋਣਗੇ ਇਹਨਾਂ ਲਵੇ ਕੇਲੇ ਦੇ, ਜੇ ਕਿਸੇ ਨੇ ਫੁੱਲ ਬੂਟੇ ਲੈਣੇ ਆ। ਬਹੁਤ ਸੋਹਣੀ ਨਰਸਰੀ ਬਣੀ ਆ ਇਹ।
ਚਾਰ ਪੀਸ ਮਿਲ ਜਾਣਗੇ, ਕੋਈ ਦਿੱਕਤ ਨਹੀਂ। ਆਪਣੇ ਖੜੇ ਪਿੱਛੇ।
ਨਰਸਰੀ ਚੋਂ ਮਿਲ ਗਏ ਆਪਾਂ ਨੂੰ ਤੇ ਵਢਾ ਕੇ ਰੇਹੜੀ 'ਚ ਧਰਾ ਦਿੰਦੇ ਆ। ਪਹਿਲਾਂ ਐ ਸੀ ਵੀ ਚੱਲ ਗੱਡੀ 'ਚ ਲੈ ਚੱਲਾਂਗੇ, ਗੱਡੀ 'ਚ ਆਉਣੇ ਨਹੀਂ। ਨਰਸਰੀ ਬਹੁਤ ਜ਼ਿਆਦਾ ਸੋਹਣੀ ਆ, ਹਰ ਤਰ੍ਹਾਂ ਦਾ ਬੂਟਾ ਮਿਲ ਜਾਂਦਾ ਇੱਥੇ। ਠੀਕ ਹੈ, ਜਦੋਂ ਆਪਾਂ ਕਚਹਿਰੀ ਤੋਂ ਬਾਹਰ ਆਉਣੇ ਆ, ਬਸ ਧਰਮਾ ਨਰਸਰੀ ਬਹੁਤ ਮਸ਼ਹੂਰ ਨਰਸਰੀ ਹੈ, ਬਹੁਤ ਹੀ ਜ਼ਿਆਦਾ ਵਧੀਆ ਬੂਟੇ ਨੇ, ਟੌਪ ਦੇ, ਫਸਟ ਕਲਾਸ।
ਕਹਿੰਦੇ ਧਰਾ ਕੇ ਭੇਜ ਦੇ ਬਸ ਆਪਾਂ ਨੂੰ।
ਹਾਂ, ਮਾੜਾ ਚੈੱਕ ਕਰ ਲਈਏ ਨਾ। ਉਹ ਆ ਗਏ, ਡਬਲ ਨੇ ਨਾ ਉਹ, ਫਿਰ ਉਸ ਹਿਸਾਬ ਨਾਲ ਉਹ ਕਰ ਲਾਂਗੇ। ਇਹਨੂੰ ਕੀ ਕਹਿੰਦੇ ਨੇ? ਪਾਮ ਕੀ ਹੁੰਦਾ ਇਹ?
ਪਾਮ ਵੀ ਬੜੇ ਤਰ੍ਹਾਂ ਦਾ।
ਤੇ ਉਹ ਆ ਗਏ, ਉੱਥੋਂ ਵਢਾ ਕੇ ਰੇਹੜੀ 'ਚ ਧਰਾਉਣੇ ਆ। ਰੇਹੜੀ ਕਹਿਤੀ ਜੀ ਉਹਨੂੰ, ਇੱਧਰ ਦੀ ਆਜੂ ਹਨਾ, ਆ ਉਹ ਦੇਖੋ, ਉਰੋਂ ਦੀ ਆਜੂ।
ਭੇਜ ਦੂਗਾ। ਆਪੇ ਧਰਾ ਕੇ ਭੇਜ ਦੂਗਾ। ਇਹਦਾ ਆਪੇ ਧਰਾ ਕੇ ਭੇਜ ਦੂਗਾ।
ਵਾਹ ਵਾਹ, ਉਹ ਤਾਂ ਆਪਾਂ ਐਂ ਦੇਖ ਲਓ ਵੀ ਕਿਹੜਾ ਬਣਾਉਣਾ ਸਾਈਜ਼ ਦੇ ਹਿਸਾਬ ਨਾਲ ਵੀ ਕਿਤੇ ਹੈਂ, ਬਾਹਲਾ ਵੱਡਾ ਨਾ ਉਹ ਕਰ ਲਈਏ।
ਭੇਜ ਦੇ, ਭੇਜ ਦੇਣਾ।
ਇੱਧਰ ਸਾਗ ਖੜਿਆ ਸਰੋਂ ਦਾ, ਜੇ ਕਿਸੇ ਨੂੰ ਲੋੜ ਹੈ ਸਾਗ ਵੀ ਲਿਜਾ ਸਕਦੇ ਹੋ, ਪਰ ਮਿਲਦਾ ਮੁੱਲ ਹੈ, ਕਿਤੇ ਊਂ ਨਾ ਟੁੱਟ ਕੇ ਪੈ ਜੇ ਕੋਈ।
ਕਿਹੜਾ ਸਾਈਜ਼?
ਵਕੀਲ ਸਾਹਿਬ ਨੇ ਪੰਪ ਤੇ ਤਾਂ ਕਿ ਕੱਚਾ ਕੇਲਾ ਦੁੱਧ ਨਾਲ ਖਾਣਾ ਚਾਹੀਦਾ, ਇਹਦੇ ਬਾਹਲੇ ਬੈਨੀਫਿਟ ਨੇ। ਬੈਨੀਫਿਟ ਤੁਹਾਨੂੰ ਪਤਾ ਹੀ ਹੈ ਕਿਹੜਾ ਕਿਹਾ ਹੋਣਾ, ਤੇ ਜ਼ਹਿਰ ਹੀ ਆ ਨਿਰੀ। ਲੈ ਸਾਡਾ ਜਿਹੜਾ ਸਾਈਜ਼ ਆਪਾਂ ਨੂੰ ਛੋਟਾ ਆ, ਮੈਂ ਕਹਿਣਾ ਛੋਟੇ ਵੱਢ ਦੇ, ਗੱਡੀ 'ਚ ਹੀ ਵਗ ਜਾਣਗੇ। ਦੇਖੋ ਜੀ, ਨਾਲ ਤਾਂ ਸਾਈਜ਼ ਇਹ ਠੀਕ ਹੈ।
ਤਿੰਨ ਹੋ ਗਏ, ਚਾਰ ਚਾਹੀਦੇ ਨੇ। ਕੀ ਸਾਹਿਬ, ਮਾਹੌਲ ਵਧੀਆ ਪੂਰਾ?
ਪੂਰਾ ਬੰਨਿਆ ਪਿਆ ਮਾਹੌਲ ਤਾਂ।
ਕੀ ਸੁਨੇਹਾ ਦੇਵੋਗੇ YouTube ਜਿਹੜੇ ਮੇਰੇ ਦੇਖਦੇ ਨੇ?
ਸੁਣਿਆ ਤਾਂ ਵੀ ਅਖੰਡ ਪਾਠ ਪ੍ਰਕਾਸ਼ ਹੈ ਬਈ, ਸੇਵਾ ਕਰੋ ਵੱਧ ਤੋਂ ਵੱਧ, ਭੁੱਲਾਂ ਬਖਸ਼ਾਓ ਆ ਕੇ ਆਪਦੀਆਂ।
ਹਾਂ,
ਐ ਤਾਂ ਮੈਂ ਤੇਰੇ ਤਾਂ ਥੱਲੇ ਵੜ ਸੁੱਕੇ ਆ, ਸਾਫ਼ ਕਰ ਦੇ।
ਜਿਹੜੇ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨੀ ਹੈ ਬਾਈ ਬਣ ਕੇ ਆਓ, ਠੀਕ ਹੈ, ਕਿਉਂਕਿ ਗੁਰੂ ਮਹਾਰਾਜ ਜੀ ਦੇ ਵਿੱਚ ਸਾਰੇ ਧਰਮਾਂ ਦੀ ਬਾਣੀ ਦਰਜ ਹੈ।
ਇਹਨੂੰ ਫੜੋ ਫਿਰ, ਸਫਾਈ ਕਰ ਦੇ।
ਬਾਣੀ ਸੁਣ ਕੇ, ਪੜ੍ਹ ਕੇ ਲਾਹਾ ਖੱਟੋ, ਠੀਕ ਹੈ। ਖਾਸ ਕਰਕੇ ਮੈਂ ਜਿਹੜੇ ਮੇਰੇ ਵੀਰ ਹਿੰਦੂ ਭਾਈ ਦੇਖਦੇ ਨੇ ਉਹ ਆਉਣ, ਕਿਉਂਕਿ ਇਹ ਗੁਰੂਆਂ ਕਰਕੇ ਹੀ ਆਪਣਾ ਧਰਮ ਹੈ ਜਿਹੜਾ ਉਹ ਬਚਿਆ ਹੋਇਆ। ਨਹੀਂ ਆਪਾਂ ਨੂੰ ਹੁਣ ਨੂੰ ਆਪਾਂ ਅੱਲਾਹੂ ਅਕਬਰ ਕਰਦੇ ਹੁੰਦੇ,
ਸਹੀ ਗੱਲ ਹੈ ਬਿਲਕੁਲ ਜੀ।
ਠੀਕ ਹੈ ਨਾ।
ਇੱਕ ਉਹਦੇ
ਗੱਡੀ 'ਚ ਰੱਖ ਲਏ ਤੇ ਮੈਂ ਤੇ ਗੋਰਾ ਵਕੀਲ ਸਾਹਿਬ ਨੇ ਪਾਤੇ ਚਾਲੇ, ਤੇ ਬਾਈ ਨੇ ਰੁਪਈਏ ਸਾਥੋਂ ਲੈਤੇ ਨਹੀਂ, ਕਹਿੰਦਾ ਬਾਈ ਮੇਰੀ ਵੀ ਸੇਵਾ ਲੱਗ ਜੂ। ਕਿਸੇ ਵੀ ਤਰ੍ਹਾਂ ਦਾ ਦੇਖੋ ਕੋਈ ਇਨਸਾਨ ਜਿਵੇਂ ਵੀ ਸੇਵਾ ਕਰਨੀ ਚਾਹੁੰਦਾ ਉਵੇਂ ਕਰ ਸਕਦਾ, ਠੀਕ ਹੈ। ਨਹੀਂ ਬਾਈ ਇਹਦਾ 700 ਰੁਪਈਆ ਲੈ ਜਾਂਦਾ।
ਕਿਉਂਕਿ ਇਹ ਮਿਲਦੇ ਘੱਟ ਅੱਜ ਕੱਲ੍ਹ।
ਹਾਂ, ਪ੍ਰਸ਼ਾਦਾ ਛਕ ਰਿਹਾ ਜੀ ਸਾਰੇ, ਸੇਵਾਦਾਰ ਸੇਵਾ ਕਰ ਰਿਹਾ, ਸੇਵਾਦਾਰ ਸੇਵਾ ਕਰ ਰਿਹਾ ਸਾਡੇ ਪ੍ਰਧਾਨ ਜੀ। ਮੈਂ ਤੇ ਗੋਰਾ ਵਕੀਲ ਸਾਹਿਬ ਟਮਾਟਰਾਂ ਦੀ ਛਿਲਕੇ ਸੱਟ ਕੇ ਆਉਣੇ ਆ, ਕਿਉਂਕਿ ਚਲੋ ਜੀ ਚਲੋ ਛਿਲਕੇ ਬਹੁਤ ਹੋ ਰਹੇ ਨੇ ਟਮਾਟਰਾਂ ਦੇ। ਲੈ ਖਿੱਚ ਕੇ ਰੱਖੀ ਮਾੜਾ ਜਿਹਾ ਚੰਗਾ। ਲਓ ਜੀ ਵਕੀਲ ਸਾਹਿਬ, ਗੋਰਾ ਜੀ ਚੱਲ ਪਏ ਸੇਵਾ 'ਚ, ਅਸੀਂ ਪੂਰੇ ਮਗਨ ਹੋ ਰਹੇ ਹਾਂ ਬਾਈ। ਬਸ ਥੋੜਾ ਜਿਹਾ ਨਾ।
ਇੱਥੇ ਲਾਤੀ ਵਕੀਲ ਸਾਹਿਬ ਨੇ ਟਰਾਲੀ, ਇੱਥੋਂ ਖਾ ਲੈਣਗੇ, ਢੱਠਾ ਖਾ ਲੂ, ਗਾਂ ਖਾ ਲੂ, ਹੋਰ ਜਿਹੜੇ ਵੀ ਪਸ਼ੂ ਨੇ ਉਹ ਖਾ ਲੈਣਗੇ, ਕਿਸੇ ਦਾ ਢਿੱਡ ਭਰ ਜੂ ਇਹਦੇ ਨਾਲ। ਲੈ ਵੀ ਜਿਉਣਿਆ ਖਾਲੀ ਪਿਸਤੌਲ ਲੈ ਕੇ ਮਿਰਜੇ ਨੂੰ ਫੜਨ ਆ ਗਿਆ ਜਿਉਣਿਆ।
ਬੋਲ ਨਾ ਵੀਡੀਓ, ਫਿਰ ਬਾਅਦ ਗਾਣੇ ਗੁਣੇ ਲਾਵਾਂਗੇ।
ਓ ਕਰਤਾ ਕੰਮ, ਕਰਤਾ, ਕਰਤਾ ਕੰਮ, ਹੋ ਗਿਆ ਕੰਮ। ਚਲੋ ਜੀ, ਇਹਦਾ ਬੈਲੈਂਸ ਵਿਗੜਨ ਦੇ ਕਾਰਨ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਸਾਡੀ। ਕਿਵੇਂ ਆਇਆ? ਤੈਨੂੰ ਪ੍ਰਸ਼ਾਦਾ ਛਕਾਈਏ ਉੱਥੇ। ਆ ਜਾ, ਆਇਆ ਪੁੱਤ। ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ ਦੇ ਵਿੱਚ। ਤੇ ਇਹ ਵਲੌਗ ਲਗਾਤਾਰ ਕੰਟੀਨਿਊ 3 ਦਿਨ ਆਉਣਗੇ, ਕਿਉਂਕਿ ਮਹਾਰਾਜ ਜੀਆਂ ਦਾ ਪ੍ਰਕਾਸ਼ ਹੈ ਤੇ ਹੁਣ ਸੇਵਾ ਕਰਦੇ ਹਾਂ ਤੇ ਇਹ ਵਲੌਗ ਮੈਂ ਅਪਲੋਡ ਕਰ ਰਿਹਾ। ਠੀਕ ਹੈ, ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਚੈਨਲ ਪਲੀਜ਼, ਤੁਹਾਡੇ ਸਪੋਰਟ ਦੀ ਲੋੜ ਹੈ। ਧੰਨਵਾਦ ਜੀ।